ਉਹਨਾਂ ਦੀ ਰੀੜ੍ਹ ਦੀ ਹੱਡੀ ਦੀ ਬੜੀ ਵੱਡੀ ਪ੍ਰੋਬਲਮ ਰਹੀ
ਹਾਂ ਜੀ, ਦੇਖੋ ਮੈਂ ਅਸੀਂ ਕਈ ਵਾਰ ਪੁੱਛਦੇ ਸਿਹਤ ਠੀਕ ਹੈ ਜੀ, ਉਹ ਗੱਲ ਨਹੀਂ ਕਰਦੇ, ਨਾ ਨਾ ਕਹਿੰਦੇ ਕੰਮ ਦੀ ਗੱਲ ਕਰਿਆ ਕਰੋ ਮੇਰੇ ਨਾਲ।
ਅੱਛਾ।
ਹਾਂਜੀ, ਇਹ ਕੰਮ ਦੀ ਗੱਲ ਨਹੀਂ। ਪਿੱਛੇ ਤੁਹਾਨੂੰ ਦੱਸੀ ਮਾਤਾ ਬਿਮਾਰ ਹੋ ਗਈ ਸੀ ਪਿੱਛੇ ਪਿਛਲੇ ਸਾਲ।
ਹਾਂ, ਕਾਫੀ ਚਿਰ ਢਿੱਲੇ ਪਏ ਆ।
ਹਾਂ, ਢਿੱਲੇ ਚਲੋ ਮੈਂ ਇੱਥੋਂ ਸੁਨੇਹਾ ਲੈ ਗਿਆ ਵੀ ਮਾਤਾ ਨੂੰ ਸ਼ਾਇਦ ਡਾਕਟਰ ਨੇ ਜਵਾਬ ਦਿੱਤਾ। ਚਲੋ ਮੈਂ ਦੱਸਿਆ ਵੀ ਇੱਦਾਂ ਇੱਦਾਂ ਪ੍ਰੋਬਲਮ ਆ। ਕਹਿੰਦਾ ਜੀ ਹੁਣ ਅੱਗੇ ਕੰਮ ਦੀ ਗੱਲ ਕਰੀਏ।
ਅੱਛਾ, ਮਾਤਾ ਦਾ ਜ਼ਿਆਦਾ ਨਹੀਂ ਪੁੱਛਿਆ ਕਹਿੰਦੇ।
ਮੈਨੂੰ ਦੱਸ, ਮੈਂ ਆਪਣਾ ਰੋਣਾ ਕੰਟਰੋਲ ਕਰ ਲਿਆ। ਮੈਂ ਇਹ ਸਾਡੇ ਲੋਹ ਪੁਰਸ਼, ਇਹ ਸਾਡੇ ਚੜ੍ਹਦੀ ਕਲਾ ਸਿੰਘ ਹੈ, ਹਾਂਜੀ, ਇਹ ਸਾਡੇ ਜਥੇਦਾਰ ਆ, ਕਿਆ ਬਾਤ ਹੈ। ਹਾਂਜੀ, ਉਹਨਾਂ ਦੀ ਜਦੋਂ ਕੋਈ ਬਹੁਤ ਗੱਲਾਂ ਐਸੀਆਂ, ਮੈਂ ਇੱਕ ਵਾਰ ਜਿਵੇਂ ਪੁੱਛਿਆ ਵੀ ਬੇਟੀ ਪਤਾ ਕਿੰਨੇ ਸਾਲ ਦੀ ਹੈ, ਉਹਨਾਂ ਨੂੰ ਪਤਾ ਹੀ ਨਹੀਂ।
ਜੀ।
ਹਾਂਜੀ, ਬੇਟੀ ਗੁਰਨੂਰ।
ਜਿਹੜੀ ਜਥੇਦਾਰ ਦੀ ਗੁਰਨੂਰ ਕੌਰ ਜੀ।
ਹਾਂਜੀ ਹਾਂ, ਮੈਂ ਤਿੰਨ ਵਾਰ ਪੁੱਛਿਆ ਉਹਨਾਂ ਨੂੰ, ਸਹੀ ਉਮਰ ਨਹੀਂ ਪਤਾ ਨਾ, ਪਰਿਵਾਰ ਦਾ ਨਹੀਂ ਖਿਆਲ। ਉਹ ਗੱਲ ਨਹੀਂ, ਦੇਖੋ ਜੀ ਸਾਨੂੰ ਅੱਧਾ ਘੰਟਾ ਮਿਲਦਾ ਵਾ, ਠੀਕ ਹੈ, ਪੰਜ ਸੱਤ ਮਿੰਟ ਕੇ ਉੱਪਰ ਥੱਲੇ ਹੋ ਜਾਂਦੇ ਆ ਜੀ। ਉਹ ਉਹਨੇ ਚਿਰ 'ਚ ਉਹ ਪੰਥ ਦੀ ਉਹ ਗੱਲ ਕਰਦੇ ਆ ਵੀ ਆ ਪੰਥ ਨੂੰ ਬਚਾ ਲਈਏ, ਐਂ ਕਰ ਲਈਏ, ਆਈਡੀਆਸ ਨਵੇਂ ਨਵੇਂ, ਹਾਂਜੀ, ਤੇ ਸਲਾਹਾਂ ਵੀ ਕਿਵੇਂ ਕਰੀਏ, ਪੰਜਾਬ ਕਿਵੇਂ ਬਚਾਈਏ ਜੀ, ਹਾਂਜੀ, ਤੇ ਕਿਵੇਂ ਕਰੀਏ। ਉਹ ਚਿੰਤਤ ਉਸ ਤੇ ਆ। ਤੁਹਾਨੂੰ ਗੱਲ ਸੀ ਪਿਛਲੇ ਇੱਕ ਡੇਢ ਡੇਢ ਸਾਲ ਪਹਿਲਾਂ ਉਹਨਾਂ ਨੂੰ ਡੇਂਗੂ ਹੋ ਗਿਆ ਸੀ ਤੇ ਉਹ ਇਲਾਜ ਨਹੀਂ ਕਰਾ ਰਹੇ ਸੀ, ਠੀਕ ਹੈ ਜੀ। ਚਲੋ ਦਾਸ ਨਾਲ ਗੱਲ ਹੋਈ, ਮੈਂ ਜੀ ਘਬਰਾਏ ਉਹਨਾਂ, ਕਹਿੰਦਾ ਨਾ ਇੰਦਰਵੀਰ ਸਿੰਘ ਆ ਕੀ ਕਿਹਾ, ਕਹਿੰਦਾ ਆਪਣਾ ਸ਼ਬਦ ਵਾਪਸ ਲੈ ਲੈ। ਕਹਿੰਦਾ ਘਬਰਾਏ ਤਾਂ ਅਸੀਂ ਉਦੋਂ ਨਹੀਂ ਜਦ ਬੇਅੰਤ ਸਿੰਘ ਦਾ ਕੰਮ ਕੀਤਾ ਹੈ, ਘਬਰਾਏ ਅਸੀਂ ਉਦੋਂ ਵੀ ਨਹੀਂ, ਇਹ ਨਹੀਂ ਘਬਰਾ, ਕੋਈ ਗੱਲ ਨਹੀਂ, ਹਾਂਜੀ, ਆਪੇ ਇਲਾਜ ਕਰ ਰਿਹਾ। ਹਸਪੀਟਲ ਵੀ ਉਹਨਾਂ ਨੇ ਇਲਾਜ ਨਹੀਂ ਕੀਤਾ, ਮੈਨੂੰ ਕਹਿੰਦਾ ਵਾਪਸ ਭੇਜ ਦਿਓ, ਬੈਰਕ ਵਾਪਸ ਭੇਜਤਾ ਉੱਥੇ ਆਪੇ। ਤੇ ਮੈਂ ਇੱਕ ਵਾਰ ਅਹਿਮ ਸਵਾਲ ਕੀਤਾ, ਮੈਂ ਜੀ ਤੁਹਾਡੇ ਤੇ ਦੋ ਹਜ਼ਾਰ ਪੰਜ 'ਚ ਬਹੁਤ ਤਸ਼ੱਦਦ ਹੋਇਆ ਤੇ ਕਿੰਨੀਆਂ ਏਜੰਸੀਆਂ ਤੁਹਾਡੇ ਤਸ਼ੱਦਦ ਕੀਤਾ? ਉਹ ਕਹਿੰਦੇ ਛੇ ਸੱਤ ਏਜੰਸੀਆਂ ਨੇ, ਤਕਰੀਬਨ ਡੇਢ ਕੁ ਮਹੀਨਾ ਰੈਗੂਲਰ, ਅੱਜ ਤੁਸੀਂ ਆ ਗਏ, ਕੱਲ੍ਹ ਨੂੰ ਹੋਰ ਆ ਗਿਆ, ਦੂਜਾ ਆ ਗਿਆ, ਫਿਰ ਆ ਗਏ, ਫਿਰ ਆ ਗਏ, ਫਿਰ ਆ ਗਏ, ਬਹੁਤ ਬਹੁਤ ਜ਼ਿਆਦਾ ਅੱਤ ਦਰਜੇ ਦਾ।
ਜਗਾ ਕੇ ਇੰਟਰੋਗੇਸ਼ਨ ਕਰਦੇ ਆ।
ਤੁਹਾਨੂੰ ਦੱਸੀਏ ਜੀ ਉਹਨਾਂ ਦਾ ਸਵੇਰੇ ਡੇਢ ਵਜੇ ਉੱਠਦੇ ਆ ਜੀ, ਬਾਣੀ ਪੜ੍ਹਦੇ ਆ ਤਿੰਨ ਘੰਟੇ, ਫਿਰ ਦੋ ਢਾਈ ਘੰਟੇ ਉਹ ਐਕਸਰਸਾਈਜ਼ ਕਰਦੇ ਆ। ਤੇ ਥੋੜ੍ਹਾ ਪਿੱਛੇ ਜਿਹੇ ਉਂਗਲਾਂ ਦੀ ਪ੍ਰੋਬਲਮ ਆਉਣ ਲੱਗ ਗਈ ਸੀ ਵੀ ਉਂਗਲਾਂ ਪੈਰ ਦੀਆਂ ਨਾ ਵਿੰਗੀਆਂ ਜਿਹੀਆਂ ਹੋਣਗੇ ਤਸ਼ੱਦਦ ਕਰਕੇ ਵੀ ਟੌਰਚਰ ਕੀਤਾ ਬਹੁਤ ਜ਼ਿਆਦਾ ਇੰਟਰੋਗੇਸ਼ਨ ਦੇ ਵਿੱਚ। ਤੇ ਮੈਂ ਉਹਨੂੰ ਸਵਾਲ ਕੀਤਾ ਜੀ ਉਹ ਸਮਾਂ ਤੁਸੀਂ ਕਿਵੇਂ ਕੱਢਿਆ? ਦੇਖੋ ਜੋ ਇੱਥੋਂ ਚੱਕ ਕੇ ਲੈ ਗਏ ਯੂਨੀਵਰਸਿਟੀ ਤੋਂ ਅਰੈਸਟ ਹੋਏ ਤੇ ਉੱਥੇ ਕੋਈ ਪਹੁੰਚਿਆ ਨਹੀਂ ਆਪਣਾ, ਠੀਕ ਹੈ ਜੀ, ਤੇ ਇਕੱਲੇ ਇਕੱਲੇ ਸੀ ਬੰਦੇ, ਬਹੁਤ ਕੁੱਟਮਾਰ ਹੋ ਰਹੀ ਸੀ। ਉਹਨਾਂ ਹੱਥ ਸਿਮਰਨ ਹੈ, ਕਹਿੰਦਾ ਇਹ ਮੇਰੇ ਸਾਥਣ ਹੈ। ਬਹੁਤ ਕਮਾਲ ਦੀ ਗੱਲ ਦੱਸੀ ਹੈ, ਜਿਹਦਾ ਵੀ ਜਿਹੜਾ ਵੀ ਉਹਦੇ ਨਾਲ ਉੱਥੇ ਮਿਲਦਾ ਤਿਹਾੜ ਜੇਲ੍ਹ 'ਚ ਵੀ ਰਿਹਾ ਜਾਂ ਕੋਈ ਭਾਵੇਂ ਹਿੰਦੂ ਹੈ ਮੁਸਲਮਾਨ ਹੈ, ਉਹਨੂੰ ਸਿੱਖ ਬਣਾ ਤਾ ਉਹਨਾਂ ਨੇ।
ਅੱਛਾ, ਉੱਥੇ ਰਹਿ ਕੇ ਵੀ ਸਿੱਖੀ ਦਾ ਪ੍ਰਚਾਰ ਕਰ ਰਹੇ ਆ।
ਹਾਂਜੀ, ਨਾ ਜੀ ਨਾ, ਪੂਰਾ ਜੀ ਪੂਰਾ।
ਅੱਛਾ,
ਤੇ ਉੱਥੇ ਆਮ ਜੇਲ੍ਹਾਂ 'ਚ ਪੁੱਠੇ ਕੰਮ ਹੁੰਦੇ, ਸਿਗਰਟਾਂ ਪੀਂਦੇ ਆ ਨਾ, ਉਹ ਕੰਮ ਨਹੀਂ ਹੋਣ ਦਿੰਦੇ। ਸੌ ਕੰਮ ਹੁੰਦੇ ਨੇ, ਨਸ਼ੇ ਨੁਸ਼ੇ ਵੀ ਕਈ ਕਰਦੇ ਨਾ, ਜਿਹੜਾ ਕੋਈ ਨਸ਼ਾ ਕਰਦਾ ਨਸ਼ਾ ਛੁਡਾਇਆ। ਕਈ ਹੁਣ ਵੀ ਮੁੰਡਾ ਇੱਕ ਹੋਰ ਹੈਗਾ, ਉਹ ਹਿੰਦੂਆਂ ਦਾ ਮੁੰਡਾ, ਉਹਨੂੰ ਗੁਰਸਿੱਖ ਬਣਾ ਲਿਆ ਐਂ। ਉਹ ਕਹਿੰਦਾ ਮੈਂ ਨਸ਼ਾ ਕਰਦਾ ਸੀ, ਕੁਦਰਤੀ ਮੈਨੂੰ ਇੱਕ ਦਿਨ ਉਹ ਵੀ ਮੁੱਲਾ ਕੋਈ ਆਇਆ ਸੀ ਉਹਦਾ, ਤੇ ਉਹਨਾਂ ਨੇ ਮੈਨੂੰ ਮਿਲਾਤਾ ਜੀ ਯਾਰ ਰਵੀਪਾਲ ਕਈ ਵਾਰ ਮੇਰੇ ਨਾਲ ਹੁੰਦਾ ਇੱਥੇ, ਸ਼ਾਮ ਨੂੰ ਇਕੱਠੇ ਹੁੰਦੇ ਆ, ਰੋਟੀ ਖਾਣ ਲੱਗੇ, ਕੋਈ ਸੌ ਗੱਲ ਹੋ ਗਈ।
ਚੜ੍ਹਦੀ ਕਲਾ ਤਾਂ ਇੱਕ ਲੋਹ ਪੁਰਸ਼ ਜਿਹੜਾ ਤੁਸੀਂ ਕਿਹਾ ਨਾ, ਜਿਹਨੂੰ ਮਰਜ਼ੀ ਕਹੋ ਨਾ, ਪ੍ਰੈਕਟੀਕਲੀ ਲੋਹ ਪੁਰਸ਼ ਹੋਰ ਹੁੰਦਾ।
ਹੂੰ
ਕੋਈ ਅੱਛਾ ਕੌਮ ਨਾਲ ਕੋਈ ਗੁੱਸਾ ਗਿਲਾ ਨਹੀਂ।
ਹੂੰ
ਦੇਖੋ, ਜੇ ਮੈਂ ਸਹੀ ਮਾਇਨੇ ਮੈਂ ਦੇਖਿਆ, ਮਨ ਸਾਡਾ ਖਰਾਬ ਹੁੰਦਾ। ਅੱਠ ਲੱਖ ਬੰਦੇ ਨੇ ਜਥੇਦਾਰ ਚੁਣਿਆ, ਉਹ ਬਾਈ ਚੁਣ ਲਿਆ ਤੁਸੀਂ ਤੇ ਉਹਨੂੰ ਛੁਡਾਉਣ ਦੀ ਗੱਲ ਕਰੋ।
ਹੂੰ
ਨਾ ਨਾ, ਕਹਿੰਦਾ ਮੇਰੀ ਕੌਮ ਨੇ ਮੇਰੇ ਵਾਸਤੇ ਬਹੁਤ ਕੀਤਾ।